Shiromani Akali Dal ਸੁਧਾਰ ਲਹਿਰ ਵੱਲੋਂ ਅੱਜ ਸਮਾਣਾ ਹਲਕੇ ਦੇ ਵਿੱਚ ਵੱਡੀ ਜਿਹੜੀ ਹੈ ਰੈਲੀ ਰੱਖੀ ਗਈ ਸੀ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਭਰਤੀ ਮੁਹਿੰਮ ਦਾ ਜਿਹੜਾ ਆਗਾਜ਼ ਹੈ ਸਮਾਣਾ ਵਿਖੇ ਜਿਹੜਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਕੁਝ ਵੱਡੇ ਜਿਹੜੇ ਦਿੱਗਜ Shiromani Akali Dal ਦੇ ਲੀਡਰ ਸਾਹਿਬਾਨ ਸਨ, ਉਹ ਮੌਜੂਦ ਰਹੇ। ਅਕਾਲੀ ਦਲ ਸੁਧਾਰ ਲਹਿਰ ਹੈ ਤਾਂ ਭਰਤੀ ਮੁਹਿੰਮ ਦਾ ਜਿਹੜਾ ਆਗਾਜ਼ ਕਰ ਰਿਹਾ। ਅੱਜ ਤੀਜੀ ਚੌਥੀ ਜਿਹੜੀ ਹੈ ਉਹਨਾਂ ਨੇ ਰੈਲੀ ਰੱਖੀ ਹੈ। ਆਪਾਂ ਰੈਲੀ ਕਵਾਂਗੇ, ਜਦੋਂ ਵੱਡਾ ਇਕੱਠ ਹੋ ਜਾਂਦਾ ਤਾਂ ਰੈਲੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਦੱਸੋ ਵੀ ਕੀ ਲੱਗਦਾ ਕਿ ਹੰਗਾਰਾ ਮਿਲਿਆ Shiromani Akali Dal ਸੁਧਾਰ ਲਹਿਰ ਨੂੰ?
ਸੋ ਅੱਜ ਦੇਖਿਆ ਆਪਾਂ ਮਨਪ੍ਰੀਤ ਸਿੰਘ ਇਆਲੀ ਤੇ ਗੁਰਪ੍ਰਤਾਪ ਸਿੰਘ ਵਡਾਲਾ ਸਮੇਤ ਸਮੁੱਚੇ ਆਗੂਆਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ, ਪਰ ਅਜੇ ਤੱਕ ਉਹਨਾਂ ਨੇ ਵਾਰ-ਵਾਰ ਸਵਾਲ ਕਰਨ ਤੇ ਨਹੀਂ ਦੱਸਿਆ ਕਿ ਸਾਡੀ ਮੈਂਬਰਸ਼ਿਪ ਕਿੰਨੀ ਹੋ ਗਈ।
ਬਿਲਕੁਲ।
ਉਹ ਕਹਿੰਦੇ ਸਾਨੂੰ ਲੱਖਾਂ ਦੀ ਮੈਂਬਰਸ਼ਿਪ ਨਾਲ ਕੋਈ ਮਤਲਬ ਨਹੀਂ, ਅਸੀਂ ਤਾਂ ਇਹ ਦੇਖਣੇ ਆ ਕਿ ਗੁਰੂ ਨਾਲ ਕਿੰਨੇ ਜਿਹੜੇ ਹੈਗੇ ਵਿਅਕਤੀ ਜੁੜੇ ਹੋਏ ਨੇ, ਗੁਰੂਆਂ ਦੇ ਨਾਲ ਕਿੰਨੇ ਜਾਂਦੇ ਆ, ਸ੍ਰੀ ਅਕਾਲ ਤਖਤ ਸਾਹਿਬ ਦਾ ਕਹਿਣਾ ਕਿੰਨੇ ਮੰਨਦੇ।
ਹਾਂ, ਬਿਲਕੁਲ। Shiromani Akali Dal ਬਾਦਲ ਦੀ ਗੱਲ ਕੀਤੀ ਜਾਵੇ, ਉਹਨਾਂ ਨੇ 2 ਤਰੀਕ ਤੋਂ ਲੈ ਕੇ 5 ਤਰੀਕ ਤੱਕ ਜਿਹੜੀ ਹੈ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਮੁਹਿੰਮ ਚਲਾਈ ਹੈ। ਉਹਦੇ ਵਿੱਚ ਜਿਹੜਾ ਸ਼ਹਿਰੀ ਪ੍ਰਧਾਨ ਵੀ ਥਾਪੇ ਜਾਣਗੇ, ਹਲਕਾ ਇੰਚਾਰਜ ਵੀ ਲਗਾ, ਹਾਂ, ਉਹ ਸਾਰਾ ਥਾਪਿਆ ਜਾਊਗਾ, ਜਿਹਦੇ ਵਿੱਚ ਪ੍ਰਧਾਨ ਵੀ ਜਿਹੜਾ ਚੁਣਿਆ ਜਾਊਗਾ।
ਉਹ ਸੰਗਠਨ ਦਾ ਜਿਹੜਾ ਉਹਨਾਂ ਨੇ ਕਰਤਾ।
ਉਸ ਤੋਂ ਬਾਅਦ ਆਹ ਭਰਤੀ ਦਾ ਕੀ ਹੋਵੇਗਾ? ਕੀ ਤੁਹਾਨੂੰ ਲੱਗਦਾ ਕਿ ਜਦੋਂ ਉਹਨਾਂ ਨੇ ਆਪਣਾ ਪ੍ਰਧਾਨ ਵੀ ਚੁਣ ਲਿਆ, ਸਾਰੇ ਹਲਕੇ ਦੇ ਨੁਮਾਇੰਦੇ ਵੀ ਚੁਣ ਲਏ, ਕੋਈ ਅਸਰ ਹੌਲੀ ਦੇਖਣ ਨੂੰ ਮਿਲੂਗਾ?
ਦੇਖੋ ਉਹ ਗੱਲ ਹੈ, ਦੇਖੋ ਦੋਨੋਂ ਧਿਰਾਂ ਆਪੋ ਆਪਣੀ ਡਫਲੀ ਵਜਾ ਰਹੀਆਂ।
ਹਾਂ।
ਸੁਖਬੀਰ ਸਿੰਘ ਬਾਦਲ ਦਾ ਧੜਾ ਕਹਿੰਦਾ ਵੀ ਸਾਡੀ ਭਰਤੀ ਸ੍ਰੀ ਅਕਾਲ ਤਖਤ ਸਾਹਿਬ ਮੁਤਾਬਕ ਹੈ।
ਹੂੰ
ਉਹ ਕਹਿੰਦੇ ਆਓ ਤੁਸੀਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈ, ਉਹ ਕਹਿੰਦੇ ਤੁਹਾਡੀ ਨਿਗਰਾਨੀ ਲਈ ਬਣਾਈ ਸੀ, ਆਓ ਨਿਗਰਾਨੀ ਕਰੋ, ਦੱਸੋ ਕੀ ਚੈੱਕ ਕਰਨਾ, ਸਾਡੀ ਭਰਤੀ ਚੈੱਕ ਕਰਨੀ ਆ, ਤੁਸੀਂ ਡੈਲੀਗੇਟ ਚੈੱਕ ਕਰਨੇ ਆ, ਆਓ ਬੈਠੋ ਸਾਡੇ ਨਾਲ ਬੈਠੋ। ਉਹ ਕਹਿੰਦੇ ਅਸੀਂ ਤਾਂ ਤੁਹਾਡੇ ਬੰਦਿਆਂ ਨੂੰ ਜਿਹੜੇ ਇੰਚਾਰਜ ਵੀ ਲਾਇਆ ਸੀ, ਕਿਸੇ ਨੂੰ ਕਿਸੇ ਜ਼ਿਲ੍ਹੇ ਦਾ ਲਾਤਾ, ਬਲਾਕ ਦਾ ਲਾਤਾ ਸੀ, ਲਾਇਆ ਸੀਗਾ, ਤੁਸੀਂ ਅਸਤੀਫਾ ਦੇ ਕੇ ਨਹੀਂ ਬਣੇ, ਅਸੀਂ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ Shiromani Akali Dal ਸੁਧਾਰ ਲਹਿਰ ਵੱਲੋਂ ਅੱਜ ਸਮਾਣਾ ਹਲਕੇ ਦੇ ਵਿੱਚ ਵੱਡੀ ਜਿਹੜੀ ਹੈ ਰੈਲੀ ਰੱਖੀ ਗਈ ਸੀ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਭਰਤੀ ਮੁਹਿੰਮ ਦਾ ਜਿਹੜਾ ਆਗਾਜ਼ ਹੈ ਸਮਾਣਾ ਵਿਖੇ ਜਿਹੜਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਕੁਝ ਵੱਡੇ ਜਿਹੜੇ ਦਿੱਗਜ Shiromani Akali Dal ਦੇ ਲੀਡਰ ਸਾਹਿਬਾਨ ਸਨ, ਉਹ ਮੌਜੂਦ ਰਹੇ। ਮੌਜੂਦਗੀ ਦੇ ਦੌਰਾਨ ਜਿਹੜਾ ਹੈ ਖਾਸ ਤੌਰ ਤੇ ਜਿਹੜੇ ਐਮਐਲਏ ਨੇ ਮਨਪ੍ਰੀਤ ਸਿੰਘ ਅਯਾਲੀ, ਤਾਂ ਉਹਨਾਂ ਨੇ ਵੱਡੀ ਗੱਲ ਕਹੀ ਹੈ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਸਿੰਘ ਸਾਹਿਬਾਨਾਂ ਦਾ ਜਿਹੜਾ ਮਾਮਲਾ ਹੈ, ਯਾਨੀ ਕਿ ਗੂੰਜਿਆ ਉੱਥੇ, ਕਿ ਵਾਕਈ ਉਹ ਗੂੰਜਣਾ ਚਾਹੀਦਾ ਸੀ ਜਾਂ ਨਹੀਂ ਚਾਹੀਦਾ ਸੀ, ਇਹ ਵੱਡੀ ਜਿਹੜੀ ਗੱਲ ਆਖੀ ਹੈ, ਕੀ ਕੁਝ ਕਿਹਾ, ਅਸੀਂ ਤੁਹਾਨੂੰ ਜਿਹੜੀ ਵਿਸਥਾਰਪੂਰਵਕ ਜਾਣਕਾਰੀ ਹੈ ਉਹ ਅੱਜ Bolda Punjab ਦੇ ਵਿੱਚ ਸਾਂਝੀ ਕਰਾਂਗੇ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰਪਾਣ ਜੀ ਮੌਜੂਦ ਨੇ। ਰਪਾਣੀ, ਸਤਿ ਸ਼੍ਰੀ ਅਕਾਲ ਜੀ।
ਰੁਪਾਣਾ ਜੀ, ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕਰਾਂਗੇ ਸਮਾਣੇ ਹਲਕੇ ਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਹੈ ਤਾਂ ਭਰਤੀ ਮੁਹਿੰਮ ਦਾ ਆਗਾਜ਼ ਕਰ ਰਿਹਾ। ਅੱਜ ਤੀਜੀ ਚੌਥੀ ਜਿਹੜੀ ਹੈ ਉਹਨਾਂ ਨੇ ਰੈਲੀ ਰੱਖੀ ਹੈ। ਆਪਾਂ ਰੈਲੀ ਕਵਾਂਗੇ, ਜਦੋਂ ਵੱਡਾ ਇਕੱਠ ਹੋ ਜਾਂਦਾ ਤਾਂ ਰੈਲੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਦੱਸੋ ਵੀ ਕਿੰਨਾ ਕੁ ਇਕੱਠ ਸੀ, ਕੀ ਲੱਗਦਾ ਕਿ ਹੰਗਾਰਾ ਮਿਲਿਆ Shiromani Akali Dal ਸੁਧਾਰ ਲਹਿਰ ਨੂੰ?
ਦੇਖੋ, ਗੱਲ ਇਹ ਹੈ ਵੀ ਸਭ ਤੋਂ ਪਹਿਲੀ ਗੱਲ ਤਾਂ ਹੁਣ ਜਿੰਨੇ ਇਸ ਅਕਾਲੀ ਦਲ ਜਿਹੜੀ ਅਕਾਲ ਤਖਤ ਸਾਹਿਬ ਦੀ 5 ਮੈਂਬਰੀ ਕਮੇਟੀ ਵਾਲਾ, 7 ਮੈਂਬਰੀ ਵਾਲਾ, ਉਹ ਸਾਰੀ ਗੱਲ ਕਹਿ ਰਹੇ ਕਿ ਹੁਣ ਸਾਨੂੰ ਸੁਧਾਰ ਲਹਿਰ ਜਾਂ ਬਾਗੀ ਉਹ ਕਹਿਣਾ ਬੰਦ ਕਰੋ, ਸਾਨੂੰ Shiromani Akali Dal ਆਗੂ ਕਹੋ।
ਬਿਲਕੁਲ।
ਇਹ ਗੱਲ ਉਹਨਾਂ ਨੇ ਜਿਹੜੀ ਕਈ ਵਾਰ ਚੈਨਲਾਂ ਤੇ ਵੀ ਕਹੀ ਹੈ। ਜਦੋਂ ਆਪਾਂ ਚੈਨਲ ਤੇ ਆਪਾਂ ਕਹਿੰਦੇ ਹਾਂ ਕਿ ਥੱਲੇ ਉਹਦਾ ਨਾਮ ਜਾਂ ਲਿਖਣਾ ਹੁੰਦਾ, ਨੀਚੇ ਲਿਖ ਦਈਦਾ ਬਾਗੀ ਧੜਾ ਜਾਂ ਨੀਚੇ ਲਿਖ ਦਿੰਦੇ ਆਪਾਂ ਕਿ ਸੁਧਾਰ ਲਹਿਰ।
ਹਾਂ ਵੀ
ਉਹ ਕਹਿੰਦੇ ਸੁਧਾਰ ਲਹਿਰ ਤਾਂ ਭੰਗ ਹੋ ਗਈ, ਸੁਧਾਰ ਲਹਿਰ ਭੰਗ ਹੋ ਗਈ, ਬਾਗੀ ਧੜੇ ਹੁਣ ਉਹ ਬਾਗੀ ਨੇ, ਅਸੀਂ ਬਾਗੀ ਨਹੀਂ। ਦੂਜੀ ਗੱਲ ਹੁਣ ਉਰੇ ਕਿੰਨਾ ਸੀਗਾ ਇਹ ਬਾਅਦ ਚ ਗੱਲ। ਸਭ ਤੋਂ ਪਹਿਲਾਂ ਇੱਕ ਵੱਡੀ ਗੱਲ ਇਹ ਹੋਈ ਹੈ ਕਿ ਮਨਪ੍ਰੀਤ ਸਿੰਘ ਇਆਲੀ ਜੋ ਵਿਧਾਇਕ ਨੇ, ਉਹਨਾਂ ਨੇ 4 ਦਿਨ ਪਹਿਲਾਂ ਜਿਹੜੇ ਪੰਜਾਬ ਵਿਧਾਨ ਸਭਾ ਦੇ ਵਿੱਚ ਮਾਮਲਾ ਉਠਾਇਆ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਮਾਮਲੇ ਦੀ ਜਿਹੜੀ ਚਰਚਾ ਹੋਣੀ ਚਾਹੀਦੀ ਹੈ, ਇਹਦੀ ਸ਼ੁਰੂਆਤ ਕਿਹਨੇ ਕੀਤੀ? ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ, ਉਹਨਾਂ ਨੇ ਕੀਤੀ ਸੀ।
ਹੋਰ ਬੈਂਸ ਨੇ, ਬਿਲਕੁਲ।
ਤੇ ਉਹਨਾਂ ਨੇ ਮਨਪ੍ਰੀਤ ਸਿੰਘ ਇਆਲੀ ਦਾ ਨਾਮ ਲਿਆ ਤੇ ਬਾਅਦ ਚ ਮਨਪ੍ਰੀਤ ਸਿੰਘ ਇਆਲੀ ਨੇ ਸਾਰੀ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਔਰ ਵੱਡੀ ਮੰਗ ਉੱਠੀ ਸੀ ਕਿ ਵਿਧਾਨ ਸਭਾ ਚਰਚਾ ਹੋਣੀ ਚਾਹੀਦੀ ਆ। ਬਾਅਦ ਚ Shiromani Akali Dal ਜਿਹੜਾ ਬਾਦਲ ਹੈ ਉਹ ਹਮਲਾਵਰ ਹੋ ਗਿਆ ਕਿ ਇਸ ਦਾ ਰਾਜਨੀਤੀਕਰਨ ਕਰ ਰਹੇ ਹੋ ਤੁਸੀਂ, ਧਾਰਮਿਕ ਮਸਲੇ ਨੇ, ਇਹ ਤਾਂ ਐਸਜੀਪੀਸੀ ਹੈਗੀ ਚਰਚਾ ਕਰਨ ਲਈ, ਵਿਧਾਨ ਸਭਾ ਚਰਚਾ ਕਿਉਂ ਹੋਊਗੀ?
ਬਿਲਕੁਲ। ਹਾਂ ਵੀ ਧਾਰਮਿਕ ਮਸਲਾ ਤਾਂ।
ਤਾਂ ਅੱਜ ਜਦੋਂ ਮਨਪ੍ਰੀਤ ਸਿੰਘ ਇਆਲੀ ਨੂੰ ਇਹ ਸਵਾਲ ਕੀਤਾ ਤਾਂ ਮਨਪ੍ਰੀਤ ਸਿੰਘ ਇਆਲੀ ਨੇ ਵੀ ਅੱਜ ਜਿਹੜਾ ਉਸ ਤੋਂ ਆਪਣਾ ਪੱਲਾ ਝਾੜਿਆ। ਉਹ ਕਹਿੰਦੇ ਬਿਲਕੁਲ ਨਹੀਂ ਹੋਣੀ ਚਾਹੀਦੀ। ਮਨਪ੍ਰੀਤ ਸਿੰਘ ਇਆਲੀ ਕਹਿੰਦੇ ਵਿਧਾਨ ਸਭਾ ਦੇ ਵਿੱਚ ਚਰਚਾ ਨਹੀਂ ਹੋਣੀ ਚਾਹੀਦੀ, ਇਹ ਸਾਡੇ ਸਿੱਖਾਂ ਦੇ ਮਸਲੇ ਆ।
ਠੀਕ ਹੈ, ਯਾਨੀ ਕਿ ਪਹਿਲੀ ਵਾਰ ਹੋਇਆ ਆਪਾਂ ਇਤਿਹਾਸ ਦੇ ਵਿੱਚ ਦੇਖੀਏ, ਕਿਉਂਕਿ ਕਦੇ ਵੀ ਜਿਹੜਾ ਸਿੰਘ ਸਾਹਿਬਾਨਾਂ ਦਾ ਮਸਲਾ ਵਿਧਾਨ ਸਭਾ 'ਚ ਕਦੇ ਨਹੀਂ ਉੱਠਿਆ।
ਕੱਲੇ ਸਿੰਘ ਸਾਹਿਬਾਨਾਂ ਦਾ ਨਹੀਂ, ਐਸਜੀਪੀਸੀ ਸਿੱਖਾਂ ਦਾ ਕੋਈ ਮਸਲਾ ਹੈ।
ਹਾਂ ਠੀਕ ਹੈ,
ਵਿਧਾਨ ਸਭਾ ਦੇ ਵਿੱਚ ਅੱਜ ਤੱਕ ਵਿਧਾਨ ਸਭਾ, ਲੋਕ ਸਭਾ, ਰਾਜ ਸਭਾ ਅੱਜ ਤੱਕ ਕਦੇ ਵੀ ਚਰਚਾ ਨਹੀਂ ਹੋਈ, ਪਹਿਲੀ ਵਾਰ ਮੰਗ ਕੀਤੀ ਗਈ ਆ ਔਰ ਅੱਜ ਮਨਪ੍ਰੀਤ ਸਿੰਘ ਇਆਲੀ ਕਹਿੰਦੇ ਨਹੀਂ ਹੋਣੀ ਚਾਹੀਦੀ।
ਨਹੀਂ ਹੋਈ ਬਿਲਕੁਲ।
ਆਪਾਂ ਇੱਕ ਵਾਰ ਮਨਪ੍ਰੀਤ ਸਿੰਘ ਇਆਲੀ ਵਾਲਾ ਸੁਣਾ ਦਈਏ ਕਿ ਮਨਪ੍ਰੀਤ ਸਿੰਘ ਇਆਲੀ ਨੇ ਕੀ ਕਿਹਾ, ਔਰ ਕੋਸ਼ਿਸ਼ ਕਰਾਂਗੇ ਕਿ ਉਸ ਦਿਨ ਵਿਧਾਨ ਸਭਾ ਵਾਲਾ ਵੀ ਥੋੜਾ ਜਿਹਾ ਕਲਿੱਪ ਸੁਣਾ ਦਈਏ, ਉਸ ਦਿਨ ਮਨਪ੍ਰੀਤ ਸਿੰਘ ਇਆਲੀ ਕੀ ਕਹਿੰਦੇ ਸੀ।
ਮਾਨਯੋਗ ਮੰਤਰੀ ਨੇ ਗੱਲ ਕੀਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ। ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਇਹ ਤਖਤ ਬਣਾਇਆ ਗਿਆ ਤੇ ਦੁਨੀਆ ਦੇ ਵਿੱਚ ਬੈਠਾ ਹਰ ਸਿੱਖ ਆ ਜਿਹੜਾ, ਉਹਦੇ ਲਈ ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ, ਹਰੇਕ ਸਿੱਖ ਪ੍ਰਵਾਨ ਕਰਦਾ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ ਨੇ, ਖਾਸ ਤੌਰ ਤੇ ਤਿੰਨ ਜੱਜ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ, ਜਿਨ੍ਹਾਂ ਨੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਹੁਕਮਨਾਮਾ ਜਾਰੀ ਕੀਤਾ ਸੀਗਾ, ਉਹ ਆਦੇਸ਼ ਸੁਣਾਇਆ ਗਿਆ ਸੀ। ਜੇਕਰ ਉਹ ਹੁਕਮਨਾਮਾ Shiromani Akali Dal ਦੀ ਲੀਡਰਸ਼ਿਪ ਮੰਨ ਲੈਂਦੀ ਤਾਂ ਉਹ ਲੀਡਰਸ਼ਿਪ ਦੀ ਮੁੜ ਸੁਰਜੀਤੀ ਦੇ ਲਈ ਸੀਗਾ, ਲੇਕਿਨ ਉਹ ਨਹੀਂ ਮੰਨਿਆ ਗਿਆ। ਇੱਕ ਕਮੇਟੀ ਬਣੀ ਸੀਗੀ Shiromani Akali Dal ਦੀ ਭਰਤੀ ਕਰਨ ਦੇ ਲਈ, ਉਸ ਕਮੇਟੀ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਤਾਂ ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਦੁਬਾਰਾ ਆਦੇਸ਼ ਕੀਤਾ ਕਿ ਇਹ ਕਮੇਟੀ ਭਰਤੀ ਸ਼ੁਰੂ ਕਰੇ, ਲੇਕਿਨ ਬੜੀ ਦੁੱਖ ਦੀ ਗੱਲ ਆ ਕਿ ਉਹ ਤਿੰਨੇ ਹੀ ਜਥੇਦਾਰ ਸਾਹਿਬਾਨਾਂ ਨੂੰ ਬਦਲ ਦਿੱਤਾ ਗਿਆ, ਜਿਸ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਆ ਜਿਹੜੀ ਪਹੁੰਚੀ ਆ। ਸੋ ਇਸ ਲਈ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਤਰ੍ਹਾਂ ਦੇ ਵਿਧੀ ਵਿਧਾਨ ਬਣਾਏ ਜਾਣ। ਸਮੁੱਚੇ ਸਿੱਖ ਪੰਥ ਦੀ ਜਿੰਨੀਆਂ ਵੀ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਸਾਰਿਆਂ ਦੀ ਸਲਾਹ ਦੇ ਨਾਲ ਇਸ ਤਰ੍ਹਾਂ ਦਾ ਵਿਧੀ ਵਿਧਾਨ ਬਣਨਾ ਚਾਹੀਦਾ, ਤਾਂ ਜੋ ਇੱਕ ਵਿਅਕਤੀ ਦੀ ਮਰਜ਼ੀ ਦੇ ਨਾਲ ਇਹ ਜਿਹੜੀਆਂ ਸੰਸਥਾਵਾਂ ਦੀ ਹੋਂਦ ਨੂੰ ਖਤਰਾ ਨਹੀਂ ਹੋਣਾ ਚਾਹੀਦਾ।
Thank you. Thank you. Thank you.
ਸੋ ਇਹ ਇਸ ਗੱਲ ਦੀ ਜੋ ਵੀ ਜਥੇਦਾਰ ਲਾਏ ਗਏ ਨੇ, ਇਹਨਾਂ ਦੀ ਅਸੀਂ ਵੀ, ਮੈਂ ਇੱਕ Shiromani Akali Dal ਦਾ ਮੈਂਬਰ ਹੋਣ ਦੇ ਨਾਤੇ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ।
ਸੋ ਸਾਡੇ ਨਾਲ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਕਮੇਟੀ ਮੈਂਬਰ ਨੇ, ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਹੈ, ਮਨਪ੍ਰੀਤ ਸਿੰਘ ਐਲੀ, ਸੋ ਉਹ ਮੇਰੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਹੁਣ ਇਸ ਤੋਂ ਬਾਅਦ ਜਿਹੜੀ ਭਰਤੀ ਹੈਗੀ ਹੈ, ਭਰਤੀ ਦੇ ਅੱਗੇ ਐਲੀ ਸਾਹਿਬ,
ਹਾਂਜੀ ਹਾਂਜੀ।
ਐਲੀ ਸਾਹਿਬ, ਸਭ ਤੋਂ ਪਹਿਲੇ ਦੱਸੋ ਜੀ, ਭਰਤੀ ਕਮੇਟੀ ਜਿਹੜੀ ਚੱਲ ਰਹੀ ਹੈ, ਕਿੰਨੀ ਕੁ ਦੇਰ ਦਾ ਹਲੇ ਪ੍ਰੋਸੈਸ ਹੈ, ਕਿੰਨੀ ਕੁ ਦੇਰ ਲੰਬੀ ਚੱਲੇਗੀ?
ਦੇਖੋ, ਸਾਨੂੰ ਤਾਂ ਆਦੇਸ਼ ਜਿਹੜਾ ਹੋਇਆ ਸੀ ਉਹ 6 ਮਹੀਨੇ ਦਾ ਹੋਇਆ ਸੀਗਾ 2 ਦਸੰਬਰ ਨੂੰ, ਤੇ ਤਕਰੀਬਨ 2.5-3 ਮਹੀਨੇ ਦਾ ਕੰਮ ਸ਼ੁਰੂ ਹੀ ਨਹੀਂ ਹੋਇਆ। ਉਸ ਤੋਂ ਬਾਅਦ ਦੁਬਾਰਾ ਜਦੋਂ ਆਦੇਸ਼ ਹੋਇਆ ਵੀ 5 ਮੈਂਬਰ ਰਹਿ ਗਏ ਸੀ ਅਸੀਂ, ਤੇ ਫਿਰ ਪੰਜਾਂ ਨੂੰ ਆਦੇਸ਼ ਹੋਇਆ ਤਾਂ ਅਸੀਂ ਪੰਜਾਂ ਨੇ ਕੰਮ ਸ਼ੁਰੂ ਕੀਤਾ। ਤਾਂ ਉਹਦੇ ਲਈ ਕੋਸ਼ਿਸ਼ ਕਰਾਂਗੇ ਵੀ 3 ਮਹੀਨੇ 'ਚ ਮੁਕੰਮਲ ਹੋ ਜਾਵੇ, ਲੋੜ ਪਈ ਤਾਂ ਸਮਾਂ ਵਧਾ ਵੀ ਲਵਾਂਗੇ, ਕਿਉਂਕਿ ਵਿੱਚ ਵਾਢੀ ਦਾ ਟਾਈਮ ਵੀ ਆ ਗਿਆ, ਕੰਮ ਦੀ ਰੁੱਤ ਵੀ ਹੈਗੀ ਆ। ਸੋ ਉਸ ਹਿਸਾਬ ਨਾਲ ਜਿਵੇਂ ਜਿਵੇਂ ਰਿਸਪੌਂਸ ਮਿਲ ਰਿਹਾ, ਕਿਉਂਕਿ ਅਸੀਂ ਤਾਂ ਹਰ ਵਰਕਰ ਤੱਕ ਪਹੁੰਚ ਕਰਨੀ ਹੈ, ਸਾਨੂੰ ਕੋਈ ਟਾਈਮ ਬਾਉਂਡ ਤਾਂ ਹੈ ਨਹੀਂ। ਜਿਹੜਾ ਵੀ ਮੈਂਬਰ ਬਣਨਾ ਚਾਹੁੰਦਾ, ਚਾਹੇ ਬਾਹਰ ਬੈਠਾ ਵਾ, ਦੇਸ਼ ਤੋਂ, ਪੰਜਾਬ ਤੋਂ ਬਾਹਰ ਬੈਠਾ, ਚਾਹੇ ਦੇਸ਼ ਤੋਂ ਬਾਹਰ ਬੈਠਾ ਜਾਂ ਪੰਜਾਬ ਦੇ ਵਿੱਚ, ਹਰੇਕ ਨੂੰ ਤੱਕ ਅਸੀਂ ਪਹੁੰਚ ਕਰ ਰਹੇ ਹਾਂ ਤੇ ਲੋਕ ਸਾਡੇ ਨਾਲ ਪਹੁੰਚ ਕਰ ਰਹੇ ਨੇ ਆਪ ਮੁਹਾਰੇ।
ਠੀਕ ਹੈ। ਐਮਐਲਏ ਸਾਹਿਬ, ਤੁਸੀਂ ਵਿਧਾਇਕ ਹੋ ਤੇ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉੱਠਿਆ ਸ੍ਰੀ ਅਕਾਲ ਤਖਤ ਸਾਹਿਬ ਵਾਲਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹ ਉਹਨਾਂ ਦੀ ਸਰਕਾਰ ਧਿਰ ਨੇ, ਮੰਤਰੀ ਨੇ ਮੁੱਦਾ ਉਠਾਇਆ, ਅਸੀਂ ਤਾਂ ਸਿਰਫ ਇਹ ਕਿਹਾ ਵੀ ਹਾਂ ਇਹ ਨਿੰਦਾ ਹੋਇਆ, ਜੋ ਹੋਇਆ ਮਾੜਾ ਹੋਇਆ, ਬਸ।
ਪਰ ਜਿਹੜੀ ਤੁਹਾਡੀ ਵਿਰੋਧੀ ਧਿਰ ਆ Shiromani Akali Dal ਸੁਖਬੀਰ ਸਿੰਘ ਬਾਦਲ ਵਾਲੀ, ਉਹ ਤਾਂ ਉਹਦੇ ਉੱਪਰ ਕੰਟਰਾਡਿਕਟ ਕਰ ਰਹੀ ਹੈ ਕਿ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਹੈ, ਇਹ ਉਹ ਕਮੇਟੀ ਨੂੰ ਹਟਾਇਆ ਜਾਣਾ ਚਾਹੀਦਾ।
ਉਹਨਾਂ ਕੋਲ ਤਾਂ ਪਹਿਲਾਂ ਆਪਣੀਆਂ ਮਾਫੀਆਂ ਨੇ ਜਿਹੜੀਆਂ ਉਹ ਪੂਰੀਆਂ ਕਰਨ, ਜਿਹੜੀਆਂ ਪਹਿਲੀਆਂ ਮੰਗੀਆਂ ਨਹੀਂ, ਹੁਣ ਨਵੀਆਂ ਗਲਤੀਆਂ ਕਰ ਲਈਆਂ ਉਹਨਾਂ ਨੇ, ਜਿਹੜੀਆਂ ਏਡੀਆਂ ਵੱਡੀਆਂ ਜਿਹੜੀਆਂ ਉਹਨਾਂ ਨੇ।
ਉਹ ਕਹਿੰਦੇ ਸਿੱਧਾ ਰਾਜਨੀਤਿਕ ਦਖਲ ਹੈ ਤਾਂ।
ਉਹਨੇ ਨਹੀਂ, ਕੋਈ ਮਸਲਾ ਨਹੀਂ ਹੈਗਾ, ਕੋਈ ਇਹੋ ਜਿਹਾ ਮਸਲਾ ਨਹੀਂ। ਅਸੀਂ ਸਾਰੇ ਸਮਰਪਿਤ ਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਸਾਡੇ ਲਈ ਸਰਵਉੱਚ ਆ, ਭਗੌੜੇ ਤਾਂ ਉਹ ਨੇ ਅਕਾਲ ਤਖਤ ਸਾਹਿਬ ਤੋਂ। ਹਾਂਜੀ।
ਅੱਛਾ ਇਹ ਸਾਹਿਬ, ਇੱਕ ਹੋਰ ਹੈ ਵੀ ਜਿਹੜਾ ਹੁਣ ਸ੍ਰੀ ਅਕਾਲ ਤਖਤ ਦਾ ਮੁੱਦਾ ਜਿਹੜਾ ਉੱਠਿਆ, ਕੀ ਲੱਗਦਾ ਕਿ ਉੱਥੇ ਚਰਚਾ ਤੇ ਬਹਿਸ ਹੋਣੀ ਚਾਹੀਦੀ ਹੈ ਵਿਧਾਨ ਸਭਾ 'ਚ?
ਨਹੀਂ, ਬਿਲਕੁਲ ਨਹੀਂ। ਇਹ ਮਸਲਾ ਸਾਡੇ ਪੰਥ ਦਾ ਮਸਲਾ ਵਾ। ਇਹ ਮਸਲਾ ਜਿਹੜਾ ਹੈਗਾ ਜਿਹਦੇ ਲਈ ਅਸੀਂ ਆ ਸਾਰਾ ਸੰਘਰਸ਼ ਨਹੀਂ, ਚਲੋ ਕਰੀ ਜਾਣ, ਉਹਨਾਂ ਦੀ ਮਰਜ਼ੀ ਆ, ਉਹ ਮਰਜ਼ੀ ਆ, ਲੇਕਿਨ ਜੇ ਕੋਈ ਸਵਾਲ ਪੁੱਛਦਾ ਤਾਂ ਜਵਾਬ ਦੇਣਾ ਬਣਦਾ ਸਾਡਾ, ਲੇਕਿਨ ਇਹ ਮਸਲਾ ਪੰਥ ਦਾ ਮਸਲਾ ਵਾ।
ਪਰ ਹਰਜੋਤ ਸਿੰਘ ਬੈਂਸ ਨੇ ਤਾਂ ਮੰਗ ਕੀਤੀ ਹੈ ਕਿ ਚਰਚਾ ਹੋਣੀ। ਦੇਖੋ, ਆਪਾਂ ਸੁਣਿਆ ਕਿ ਉਸ ਦਿਨ ਵਿਧਾਨ ਸਭਾ 'ਚ ਮਨਪ੍ਰੀਤ ਸਿੰਘ ਐਲੀ ਨੇ ਪੂਰੀ ਜਿਹੜੀ ਜਾਣਕਾਰੀ ਦਿੱਤੀ ਵਿਸਥਾਰ ਪੂਰਵਕ, ਉਹਨਾਂ ਨੇ ਘੱਟੋ ਘੱਟ 2, 4, 5 ਮਿੰਟ ਲਏ, ਤੇ ਅੱਜ ਮਨਪ੍ਰੀਤ ਸਿੰਘ ਐਲੀ ਨੇ ਸਿਰਫ 2 ਮਿੰਟ 'ਚ ਕੀ ਅੱਧੇ ਮਿੰਟ 'ਚ ਹੀ ਖਤਮ ਕਰਤਾ ਕਿ ਚਰਚਾ ਨਹੀਂ ਹੋਣੀ ਚਾਹੀਦੀ। ਮੈਂ ਸਵਾਲ ਕੰਡੇ ਦੁਬਾਰਾ ਫਿਰ ਕੀਤਾ ਹੈ, ਕਿ ਜਿਹੜੇ ਹਰਜੋਤ ਸਿੰਘ ਬੈਂਸ ਹੈ ਉਹ ਮੰਗ ਕੀਤੀ ਹੈ ਤੇ ਤੁਸੀਂ ਕਿਹੜੇ, ਉਹ ਕਹਿੰਦੇ ਉਹਨਾਂ ਦੀ ਮੰਗ ਕੀਤੀ ਜਾਣ ਦੇ, ਪਰ ਅਸੀਂ ਨਹੀਂ ਕਰਨੀ। ਅਸੀਂ ਕਹਿੰਦੇ ਹਾਂ ਵੀ ਇਹ ਮਾਮਲਾ ਸਿੱਖਾਂ 'ਚ ਰਹਿਣ ਦਿਓ, ਐਸਜੀਪੀਸੀ ਦੇ ਵਿੱਚ ਮਾਮਲਾ ਜਿਹੜਾ ਇਹ ਚੱਲਦਾ ਰਹਿਣ ਦਿਓ। ਹੁਣ ਅਗਲੀ ਗੱਲ ਤੁਸੀਂ ਕੀਤੀ ਕਿ ਅੱਜ ਜਿਹੜਾ ਅਕਾਲੀ ਦਲ ਸੁਧਾਰ ਲਹਿਰ, ਹੁਣ ਦੇਖੋ ਅਕਾਲੀ ਦਲ ਦੋ ਹੈ, ਇਹਨਾਂ ਨੂੰ ਡਿਫੈਂਡ ਕਰਨਾ ਤਾਂ ਬਹੁਤ ਔਖਾ ਹੈ ਕਿ ਕਿਹੜਾ ਅਕਾਲੀ ਦਲ। ਤਾਂ ਉਹਦੇ 'ਚ ਫਿਰ ਕਈ ਵਾਰ ਕੀ ਹੁੰਦਾ ਕਿ ਜਦੋਂ ਲੋਕਾਂ ਨੂੰ ਇਹ ਗੱਲ ਦੱਸਣੀ ਹੈ ਕਿ ਕਿਹੜਾ ਅਕਾਲੀ ਦਲ, ਇੱਕ ਅਕਾਲੀ ਦਲ ਦੇ ਪਿੱਛੇ ਬਾਦਲ ਲਾਉਣਾ ਪੈਂਦਾ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ, ਤੇ ਇੱਕ ਪਾਸੇ ਲਾਉਣਾ ਪੈਂਦਾ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਸੁਧਾਰ ਲਹਿਰ। ਸੁਧਾਰ ਲਹਿਰ ਕਿਉਂਕਿ ਸੁਧਾਰ ਲਹਿਰ ਪਹਿਲਾਂ ਸੀ, ਹੁਣ ਭੰਗ ਕਰਤੀ ਜਾਂ ਦੁਬਾਰਾ ਉੱਠੇਗੀ, ਇਹ ਤਾਂ ਅਜੇ ਆਉਣ ਵਾਲਾ ਸਮਾਂ ਦੱਸੇਗਾ। ਇਹ ਹਜੇ ਗੱਲਾਂ ਗਰਭ 'ਚ ਨੇ, ਇਹਦੇ 'ਚ ਹਲੇ ਵਾਲੇ ਕੋਈ ਬਹੁਤਾ ਜ਼ਿਆਦਾ ਪ੍ਰੈਡਿਕਸ਼ਨ ਨਹੀਂ ਕੀਤੀ ਜਾ ਸਕਦੀ ਕਿ ਅਕਾਲੀ ਦਲ ਰਹੇਗਾ ਨਹੀਂ ਰਹੇਗਾ, ਦੋਨੋਂ ਇਕੱਠੇ ਹੋਣਗੇ ਜਾਂ ਇਹ ਉਹਨਾਂ ਕੋਲ ਜਾਣਗੇ ਉਹ ਇਹਨਾਂ ਕੋਲ ਆਉਣਗੇ।
ਇੱਕ ਮਾੜਾ ਜਿਹਾ ਹੋਰ ਵੀ ਜਿਹੜਾ ਮਾਮਲੇ ਦੀ ਗੱਲ ਕੀਤੀ ਜਾਵੇ, ਕਿਉਂਕਿ ਨਾ ਜਿਹੜਾ ਆਪਾਂ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਸੀ ਜਦੋਂ ਕੁਝ ਜਿਹੜੇ ਲੀਡਰ ਸਾਹਿਬਾਨ ਆਏ ਸੀ, ਤਾਂ ਉਹਨਾਂ ਨੇ ਖਾਸ ਤੌਰ ਤੇ ਕਹੀ ਕਿਉਂਕਿ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਦੇ ਵਿਦੇਸ਼ਾਂ ਦੇ ਦੌਰੇ ਤੇ ਗਏ ਪਏ ਨੇ, ਉੱਥੇ ਪ੍ਰਚਾਰ ਵੀ ਕਰ ਰਹੇ ਨੇ, ਆਹ ਸਾਰੀ ਜਿਹੜਾ ਜਾਣਕਾਰੀ ਉਹ ਉੱਥੇ ਵੀ ਸਾਂਝੀ ਕਰ ਰਹੇ ਨੇ, ਕਿਉਂਕਿ ਸਿੱਖ ਭਾਈਚਾਰੇ ਜਿਹੜੇ ਲੋਕ ਨੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਭਰਤੀ ਮੁਹਿੰਮ ਹੈ ਤਾਂ ਉਹ ਵਿਦੇਸ਼ਾਂ ਦੇ ਵਿੱਚ ਵੀ ਸ਼ੁਰੂ ਕਰਾਂਗੇ। ਕੀ ਲੱਗਦਾ ਕਿ ਉਹ ਵਿਦੇਸ਼ਾਂ ਦਾ ਵੀ ਕੋਈ ਅਸਰ ਹੋਵੇਗਾ?
ਦੇਖੋ ਅਮਰਜੀਤ, ਗੱਲ ਇਹ ਹੈ ਵੀ ਮੇਰੇ ਖਿਆਲ ਦੇ ਵਿੱਚ ਪਹਿਲਾਂ ਆਪਾਂ ਨੂੰ ਪੰਜਾਬ ਦੇਖ ਲੈਣਾ ਚਾਹੀਦਾ। ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ ਹਾਲੇ ਤਾਂ ਭਾਰਤ ਦੇ ਵਿੱਚ ਪੂਰਾ ਸਾਡਾ ਪਿਆ, ਠੀਕ ਹੈ, ਦੇਸ਼ਾਂ ਵਿਦੇਸ਼ਾਂ ਠੀਕ ਹੈ ਜੇ ਹੋਣੀ ਚਾਹੀਦੀ ਹੈ, ਚੰਗੀ ਗੱਲ ਹੈ, ਪਰ ਮੈਨੂੰ ਲੱਗਦਾ ਪਹਿਲਾਂ ਆਪਾਂ ਨੂੰ ਪੂਰਾ ਪੰਜਾਬ ਕਵਰ ਕਰਨਾ ਚਾਹੀਦਾ ਹੈ। ਪੰਜਾਬ ਸਾਡੇ ਗੁਆਂਢੀ ਸੂਬੇ ਹੈ ਜਿਵੇਂ ਹਰਿਆਣਾ, ਰਾਜਸਥਾਨ, ਹਿਮਾਚਲ ਤੇ ਜਿਹੜੇ ਸਾਡੇ ਨਾਲ ਲੱਗਦੇ ਆ, ਉਹਨਾਂ ਜਿਹੜਾ ਸੂਬਿਆਂ ਨੂੰ ਕਵਰ ਕਰ ਲੈਣਾ ਚਾਹੀਦਾ। ਪਰ ਇਹਦੇ ਤੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ, ਮਨਪ੍ਰੀਤ ਸਿੰਘ ਇਆਲੀ ਨੇ ਵੀ ਕੀਤੀ ਹੈ ਤੇ ਨਾਲ ਉਹਨਾਂ ਦੇ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਹੈ ਉਹਨਾਂ ਨੇ ਵੀ ਗੱਲਬਾਤ ਕੀਤੀ ਹੈ, ਉਹ ਵੀ ਆਪਾਂ ਥੋੜਾ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਦੇਖੋ, ਸਮੁੱਚਾ ਪੰਥ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਅੱਗੇ ਸਿਰ ਝੁਕਾਉਂਦਾ। ਇਹ ਜਿਹੜੀ ਕਮੇਟੀ ਬਣਾਈ ਆ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਾਲ ਬਣੀ ਆ ਤੇ ਸਾਰੇ ਪੰਥ ਦਰਦੀ Shiromani Akali Dal ਦੇ ਹਿਤੈਸ਼ੀ, ਉਹਨਾਂ ਦੇ ਮਨ ਦੀ ਭਾਵਨਾ ਆ ਕਿ ਇਸ ਕਮੇਟੀ ਨਾਲ ਜੁੜ ਕੇ ਤੇ ਇਸ ਭਰਤੀ ਮੁਹਿੰਮ ਨੂੰ ਇੱਕ ਲਹਿਰ ਬਣਾਈ ਜਾਵੇ। ਆਉਣ ਵਾਲੇ ਸਮੇਂ 'ਚ ਲਹਿਰ ਹੋਰ ਤਕੜੀ ਹੋਣੀ ਆ ਤੇ ਜਿਵੇਂ ਜਿਵੇਂ ਅਸੀਂ ਜ਼ਿਲ੍ਹਿਆਂ ਜਾ ਰਹੇ ਹਾਂ, ਬਹੁਤ ਵੱਡਾ ਭਰਵਾਂ ਸਾਨੂੰ ਹੁੰਗਾਰਾ ਮਿਲ ਰਿਹਾ ਤੇ ਸਿੱਖ ਸੰਗਤਾਂ ਵਿੱਚ, ਪੰਜਾਬੀਆਂ ਵਿੱਚ, ਨੌਜਵਾਨਾਂ ਵਿੱਚ ਬੜਾ ਉਤਸ਼ਾਹ ਆ। ਅੱਜ ਦਾ ਬੜਾ ਭਰਵਾਂ ਇਕੱਠ ਸੀਗਾ, ਪਹਿਲੇ ਵੀ ਇਕੱਠ ਬੜੇ ਭਰਵੇਂ ਹੋਏ ਆ। ਇਹ ਸਾਰਾ ਕੁਝ ਅਕਾਲ ਤਖਤ ਸਾਹਿਬ ਦੇ ਅੱਗੇ ਸਮੁੱਚਾ ਪੰਥ ਸਮਰਪਿਤ ਆ ਤੇ ਇਸ ਕਮੇਟੀ ਨੂੰ ਅਕਾਲ ਤਖਤ ਸਾਹਿਬ ਦੀ ਮਾਨਤਾ ਆ। ਇਸ ਕਮੇਟੀ ਦੀ ਭਰਤੀ ਤੋਂ ਬਾਅਦ Shiromani Akali Dal ਇੱਕ ਨਵੀਂ ਰੂਪਰੇਖਾ ਨਾਲ ਉੱਭਰ ਕੇ ਸਾਹਮਣੇ ਆਊਗਾ ਤੇ Shiromani Akali Dal ਦੁਬਾਰਾ ਸੁਰਜੀਤ ਹੋ ਕੇ ਤਕੜਾ ਹੋ ਕੇ ਅੱਗੇ ਵਧੂਗਾ ਤੇ ਪੰਜਾਬੀਆਂ ਦੀ ਜਿਹੜੀ ਆਵਾਜ਼ ਬਣੂਗਾ ਤੇ ਨਾਲ ਪੰਜਾਬ ਦੀ ਜਿਹੜੀ ਰਹਿਨਮਾਈ Shiromani Akali Dal ਕਰੂਗਾ।
ਠੀਕ ਹੈ ਇਆਲੀ ਸਾਹਿਬ,
ਪ੍ਰਧਾਨਗੀ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਹਾਲੇ ਵੀ ਜਿਹੜਾ ਸਵਾਲ ਉਸੇ ਤਰ੍ਹਾਂ ਬਰਕਰਾਰ ਨੇ ਸੰਗਤਾਂ ਦੇ ਵਿੱਚ ਜੀ।
ਨਹੀਂ, ਇਹ ਤਾਂ ਪ੍ਰਧਾਨਗੀ ਪਹਿਲਾਂ ਭਰਤੀ ਹੋਊਗੀ, ਉਸ ਤੋਂ ਬਾਅਦ ਡੈਲੀਗੇਟ ਬਣਨਗੇ। ਬੜੀ ਪਾਰਦਰਸ਼ਤਾ ਨਾਲ, ਬੜੇ ਸਹੀ ਤੇ ਜਾਇਜ਼ ਤਰੀਕੇ ਨਾਲ ਇਹ ਭਰਤੀ ਹੈ, ਬਿਲਕੁਲ ਸਹੀ ਜੈਨੂਇਨ ਭਰਤੀ ਹੈ। ਕੋਈ ਸਾਨੂੰ ਲੱਖਾਂ ਦੀ ਗੱਲ ਨਹੀਂ, ਕੋਈ ਪੈਸੇ ਦੀ ਗੱਲ ਨਹੀਂ ਇਹ 'ਚ। ਸੋ ਜਿਹਨੂੰ ਸੰਗਤ ਚਾਹੂਗੀ, ਜਿਹਨੂੰ ਪੰਥ ਪ੍ਰਵਾਨ ਕਰੂਗਾ, ਉਹ ਮੋਹਰੇ ਲੱਗ ਕੇ ਪ੍ਰਧਾਨ ਉਹ ਬਣੂਗਾ ਤੇ ਬਾਕੀ ਵੀ ਅਹੁਦੇਦਾਰ ਐਵੇਂ ਜਿਵੇਂ ਜਮਹੂਰੀਅਤ ਦੇ ਤੌਰ ਤਰੀਕੇ ਨਾਲ ਚੁਣੇ ਜਾਣਗੇ।
ਬਸ ਸੰਗਤਾਂ ਦੇ ਲਈ
ਸਰ, ਧਾਮੀਵਾਲ ਸਾਹਿਬ ਵੱਲੋਂ ਜਿਹੜਾ ਹੈਗਾ ਇੱਕ ਆਪਣਾ ਬਿਆਨ ਜਿਹੜਾ ਦਿੱਤਾ ਗਿਆ ਹੈਗਾ, ਸੋ ਉਹਦੇ 'ਚ ਕਿਹਾ ਗਿਆ ਸਿੱਖ ਸੰਗਤ ਨੂੰ ਵੀ ਅਪੀਲ ਕੀਤੀ ਗਈ, ਆਪਣੇ ਆਪਣੇ ਵਿਚਾਰ ਦਿਓ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਦੇਖੋ, ਵਿਚਾਰ ਤਾਂ ਸਾਰੀ ਸੰਗਤ ਦੇ ਸਾਰਿਆਂ ਦੇ ਰਲਦੇ ਮਿਲਦੇ ਹੀ ਆ। ਸਮੁੱਚਾ ਪੰਥ ਚਾਹੁੰਦਾ ਹੈ ਕਿ ਜਿਹੜਾ ਵਿਧੀ ਵਿਧਾਨ ਬਣੇ ਸਿੰਘ ਸਾਹਿਬਾਨਾਂ ਨੂੰ ਉੱਥੇ ਉਹਨਾਂ ਦੀ ਸੇਵਾ ਦੇਣ ਦਾ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਕਾਰਜਕਾਲ ਦਾ, ਉਹਨਾਂ ਦੇ ਅਧਿਕਾਰ ਖੇਤਰਾਂ ਤੇ ਕਦੇ ਵੀ ਉਹਨਾਂ ਨੂੰ ਆਪਣੇ ਕੋਈ ਕਮਜ਼ੋਰੀ ਨਹੀਂ ਹੋਣੀ ਚਾਹੀਦੀ। ਸੋ ਜਿਸ ਤਰੀਕੇ ਦੇ ਨਾਲ ਸਿੰਘ ਸਾਹਿਬਾਨ ਨੂੰ ਨਿੱਜੀ ਹਿੱਤਾਂ ਵਾਸਤੇ ਵਰਤਿਆ ਜਾ ਰਿਹਾ, ਇਹ ਗਲਤ ਆ। ਉਹਨਾਂ ਦੀ ਸਮਾਂ ਸੀਮਾ ਚਾਹੀਦੀ ਹੈ ਤੇ ਸਮੁੱਚੇ ਸੰਸਾਰ ਚੋਂ ਸਾਰੇ ਪੰਥ ਵਿੱਚੋਂ ਕੋਈ ਪੈਨਲ ਬਣੇ, ਉਹਦੇ ਵਿੱਚੋਂ ਜਥੇਦਾਰ ਚੁਣ ਕੇ ਜਾਣ, ਤਾਂ ਕਿ ਜਥੇਦਾਰ ਤੇ ਕੋਈ ਵੀ ਕਿੰਤੂ ਪਰੰਤੂ ਨਾ ਕਰੇ। ਇਹ ਸ਼੍ਰੋਮਣੀ ਕਮੇਟੀ ਨੂੰ ਪਹਿਲ ਕਰਨੀ ਚਾਹੀਦੀ ਆ। ਲੇਕਿਨ ਪਹਿਲਾਂ ਧਾਮੀ ਸਾਹਿਬ ਨੂੰ, ਜਿਹੜੇ ਸਿੰਘ ਸਾਹਿਬਾਨਾਂ ਨੂੰ ਸੇਵਾ ਤੋਂ ਪਾਸੇ ਕੀਤਾ ਗਿਆ, ਧਾਮੀ ਸਾਹਿਬ ਨੂੰ ਪਹਿਲਾਂ ਉਹਨਾਂ ਨੂੰ ਬਹਾਲ ਕਰਨਾ ਚਾਹੀਦਾ।
ਸਰ, ਤਾਜਪੋਸ਼ੀ ਜਿਹੜੀ ਹੋਈ ਹੈ, ਜਿਹੜੀ ਤਾਜਪੋਸ਼ੀ ਹੋਈ ਹੈ, ਉਹਨੂੰ ਲੈ ਕੇ ਵੀ ਸੰਗਤਾਂ ਦੇ ਵਿੱਚ ਹਾਲੇ ਵੀ ਸਸੋਪਨ ਹੈਗਾ ਕਿ ਉਹ ਤਾਜਪੋਸ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਥੇਦਾਰ ਜਿਹੜੇ ਲਗਾਏ ਗਏ ਨੇ?
ਵਡਾਲਾ ਸਾਹਿਬ, ਹੁਣ
ਦੇਖੋ, ਪੰਥ ਨੇ ਉਹ ਪ੍ਰਵਾਨ ਨਹੀਂ ਕੀਤਾ ਕਰਕੇ ਤਰੀਕਾ ਗਲਤ ਸੀਗਾ। ਨਾ ਉੱਥੇ ਪੰਥਕ ਸੰਸਥਾਵਾਂ ਗਈਆਂ, ਨਾ ਟਕਸਾਲਾਂ ਗਈਆਂ, ਨਾ ਹੀ ਆਪਣੇ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਏ ਜਾਂ ਜਿਨ੍ਹਾਂ ਦਾ ਫਰਜ਼ ਬਣਦਾ ਸੀ ਉੱਥੇ ਹਾਜ਼ਰ ਹੋਣ ਦਾ। ਸੋ ਇਸ ਕਰਕੇ ਉਸ ਜਿਹੜੀ ਹੈਗੀ ਨਿਯੁਕਤੀ ਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ।
ਵਡਾਲਾ ਸਾਹਿਬ, ਹੁਣ ਤੱਕ ਕਿੰਨੀ ਕੁ ਭਰਤੀ ਹੋ ਗਈ, ਕੋਈ ਐਸਟੀਮੇਟ ਹੈ ਕੋਈ ਇੰਨੇ
ਦੇਖੋ, ਅਸੀਂ ਅਜੇ ਕੋਈ ਇਹਦਾ ਲੇਖਾ ਜੋਖਾ ਨਹੀਂ ਕਰਨ ਲੱਗੇ, ਹਜੇ ਤਾਂ ਚੱਲ ਰਹੀ ਆ, ਕਾਪੀਆਂ ਛਪ ਰਹੀਆਂ ਨੇ, ਹਜੇ ਲੰਬਾ ਸਮਾਂ ਚੱਲੂਗੀ ਤੇ ਜਦੋਂ ਆਪਣੇ ਇਹ
ਕੋਈ ਟੋਟਲ ਹੋਵੇ? ਕਿਉਂਕਿ ਤਿੰਨ ਤਿੰਨ ਚੀਜ਼ਾਂ ਚੀਜ਼ਾਂ ਚੌਥਾ ਪ੍ਰੋਗਰਾਮ ਹੈ ਇਹ, ਕੋਈ ਮਾੜਾ ਮੋਟਾ ਹੋਊਗਾ ਇੰਨੀ।
ਉਹ ਦੇਖੋ ਤੋਂ ਚੱਲ ਰਿਹਾ ਨਾ ਜੀ, ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਜਿਹੜੀਆਂ ਪਰਚੀਆਂ ਛਪ ਗਈਆਂ ਨੇ ਤੇ ਦਿੱਤੀਆਂ ਗਈਆਂ ਨੇ।
ਕੋਈ ਡੈਲੀਗੇਸ਼ਨ ਨੂੰ ਵੀ ਲੈ ਕੇ ਵੀ ਕੋਈ ਜਿਹੜੀ ਹੈਗੀ ਹੈ ਕੀ
ਸੋ ਅੱਜ ਦੇਖਿਆ ਆਪਾਂ ਮਨਪ੍ਰੀਤ ਸਿੰਘ ਇਆਲੀ ਤੇ ਗੁਰਪ੍ਰਤਾਪ ਸਿੰਘ ਵਡਾਲਾ ਸਮੇਤ ਸਮੁੱਚੇ ਆਗੂਆਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ, ਪਰ ਅਜੇ ਤੱਕ ਉਹਨਾਂ ਨੇ ਵਾਰ-ਵਾਰ ਸਵਾਲ ਕਰਨ ਤੇ ਨਹੀਂ ਦੱਸਿਆ ਕਿ ਸਾਡੀ ਮੈਂਬਰਸ਼ਿਪ ਕਿੰਨੀ ਹੋ ਗਈ।
ਬਿਲਕੁਲ। ਹਾਂ ਬਿਲਕੁਲ, ਦੋ ਤਿੰਨ ਵਾਰ ਸਵਾਲ ਵੀ ਕੀਤਾ ਆਪਾਂ ਵੀ ਕੀਤਾ ਸੀ।
ਨਹੀਂ, ਇਹ ਅੱਜ ਵੀ ਕੀਤਾ, ਕਿ ਦਿਨ ਪਹਿਲਾਂ ਵੀ ਕੀਤਾ ਸੀਗਾ, ਉਸ ਦਿਨ ਵੀ ਸਵਾਲ ਕੀਤਾ ਸੀਗਾ ਕਿ ਹੁਣ ਤੱਕ ਮੈਂਬਰਸ਼ਿਪ ਹੋ ਕਿੰਨੀ ਗਈ ਹੈ, ਪਰ ਉਹ ਕਹਿੰਦੇ ਹਜੇ ਦੇਖਣੀ ਪਏਗੀ। ਠੀਕ ਹੈ, ਫਿਰ ਇੱਕ ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਹੈ, ਤੁਸੀਂ ਸੁਣਿਆ ਹੋਣਾ, ਉਹ ਕਹਿੰਦੇ ਸਾਨੂੰ ਲੱਖਾਂ ਦੀ ਮੈਂਬਰਸ਼ਿਪ ਨਾਲ ਕੋਈ ਮਤਲਬ ਨਹੀਂ, ਅਸੀਂ ਤਾਂ ਇਹ ਦੇਖਣੇ ਆ ਕਿ ਗੁਰੂ ਨਾਲ ਕਿੰਨੇ ਜਿਹੜੇ ਹੈਗੇ ਵਿਅਕਤੀ ਜੁੜੇ ਹੋਏ ਨੇ, ਗੁਰੂਆਂ ਦੇ ਨਾਲ ਕਿੰਨੇ ਜਾਂਦੇ ਆ, ਸ੍ਰੀ ਅਕਾਲ ਤਖਤ ਸਾਹਿਬ ਦਾ ਕਹਿਣਾ ਕਿੰਨੇ ਮੰਨਦੇ ਆ।
ਹਾਂ ਬਿਲਕੁਲ। ਹਾਂ, ਅਸੀਂ ਬੋਗਸ ਭਰਤੀ ਨਹੀਂ ਕਰਨੀ ਮਤਲਬ।
ਉਹਨਾਂ ਨੇ ਇਹ ਗੱਲ, ਅਸੀਂ ਬੋਕਸ ਭਰਤੀ ਨਹੀਂ ਕਰਨੀ, ਪਰ ਗੱਲ ਬੋਕਸ ਭਰਤੀ ਦੀ ਜਾਂ ਨਾਲ ਜੁੜੇ ਹੋਣ ਦੀ ਗੱਲ ਨਹੀਂ। ਜੇ ਤੁਸੀਂ ਦੂਜੀਆਂ ਪਾਰਟੀਆਂ ਦਾ ਮੁਕਾਬਲਾ ਕਰਨਾ ਹੈ, ਵੱਡੀਆਂ ਵੱਡੀਆਂ ਪਾਰਟੀਆਂ, ਧਨਾਢ ਪਾਰਟੀਆਂ ਨੇ ਉਰੇ, ਬੀਜੇਪੀ ਵਰਗੀਆਂ, ਕਾਂਗਰਸ ਵਰਗੀਆਂ, ਆਮ ਆਦਮੀ ਪਾਰਟੀ ਵੀ ਹੋਣਾ ਸ਼ਾਮਲ ਹੈ ਜਾਂ ਹੋਰ ਪਾਰਟੀਆਂ ਨੇ, ਜੇ ਤੁਸੀਂ ਉਹਨਾਂ ਪਾਰਟੀਆਂ ਦਾ ਮੁਕਾਬਲਾ ਕਰਨਾ ਹੈ ਤਾਂ ਫਿਰ ਗੱਲ ਭਰਤੀ ਬੋਗਸ ਦੀ ਜਾਂ ਆਧਾਰ ਕਾਰਡ ਦੀ ਉਹਨਾਂ ਦੀ ਨਹੀਂ ਰਹਿ ਗਈ, ਤਾਂ ਫਿਰ ਤੁਹਾਨੂੰ ਲੋਕਾਂ ਜਾਣ ਲਈ ਤੁਹਾਨੂੰ ਲੋਕ ਨਾਲ ਲਾਉਣੇ ਪੈਣਗੇ।
ਬਿਲਕੁਲ।
ਠੀਕ ਹੈ, ਤਾਂ ਕਈ ਵਾਰ ਦੇਖੋ ਰਾਜਨੀਤੀ 'ਚ ਬਹੁਤ ਕੁਝ ਚੱਲਦਾ, ਦੇਖਣ ਲਈ ਕੁਝ ਹੋਰ ਹੁੰਦਾ, ਸਾਹਮਣੇ ਕੁਝ ਹੋਰ ਹੁੰਦਾ ਤੇ ਪਿੱਛੇ ਕੁਝ ਹੋਰ ਹੁੰਦਾ। ਅੱਜ Shiromani Akali Dal ਸੁਖਬੀਰ ਸਿੰਘ ਬਾਦਲ ਕਹਿੰਦਾ ਵੀ ਸਾਡੀ ਭਰਤੀ 30 ਲੱਖ ਦੇ ਨੇੜੇ ਪਹੁੰਚ ਗਈ। ਠੀਕ ਹੈ, ਤੇ ਜੇਕਰ ਅਕਾਲੀ ਦਲ ਸੁਧਾਰ ਲਹਿਰ ਦੀ ਭਰਤੀ 5 ਲੱਖ ਵੀ ਨਾ ਟੱਪੀ ਤਾਂ ਫਿਰ ਲੋਕਾਂ ਸਾਡਾ ਸੁਨੇਹਾ ਕੀ ਜਾਊਗਾ?
ਤਾਂ ਬਿਲਕੁਲ ਬਿਲਕੁਲ
ਉਹ ਸੁਨੇਹਾ ਸਿਰਫ ਸੁਧਾਰ ਲਹਿਰ ਦਾ ਨਹੀਂ, ਉਹ ਸੁਨੇਹਾ ਸ੍ਰੀ ਅਕਾਲ ਤਖਤ ਸਾਹਿਬ ਨਾਲ ਜੁੜਿਆ ਹੋਇਆ, ਉਹ ਸੁਨੇਹਾ ਐਸਜੀਪੀਸੀ ਨਾਲ ਜੁੜਿਆ ਹੋਇਆ, ਉਹ ਸੁਨੇਹਾ ਸਾਡੀ ਸਿੱਖ ਕੌਮ ਨਾਲ ਜੁੜਿਆ ਹੋਇਆ ਕਿ ਜਿਹੜੀ 7 ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਤੇ ਉਸ ਕਮੇਟੀ ਨੇ ਭਰਤੀ ਕੀਤੀ ਤੇ ਉਹ ਕਮੇਟੀ ਦੀ ਭਰਤੀ 5 ਲੱਖ ਨਾਲ ਟੱਪ ਸਕੀ, 10 ਲੱਖ ਨਾਲ ਟੱਪ ਸਕੀ।
ਬਿਲਕੁਲ।
ਤੇ ਹੋਣਾ ਤਾਂ ਇਹ ਚਾਹੀਦਾ ਕਿ ਜੇ ਸੁਖਬੀਰ ਸਿੰਘ ਬਾਦਲ ਭਰਤੀ 30 ਲੱਖ ਕਰ ਗਿਆ ਤਾਂ ਇਹਨਾਂ ਦੀ ਭਰਤੀ 50 ਲੱਖ ਟੱਪਣੀ ਚਾਹੀਦੀ ਆ।
ਇੱਕ ਰੁਪਾਣਾ ਜੀ ਹੋਰ ਵੀ ਹੈ, ਜਿਸ ਤਰ੍ਹਾਂ ਗੱਲ ਕੀਤੀ ਜਾਵੇ Shiromani Akali Dal ਬਾਦਲ ਦੀ ਗੱਲ ਕੀਤੀ ਜਾਵੇ, ਉਹਨਾਂ ਨੇ 2 ਤਰੀਕ ਤੋਂ ਲੈ ਕੇ 5 ਤਰੀਕ ਤੱਕ ਜਿਹੜੀ ਹੈ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਮੁਹਿੰਮ ਚਲਾਈ ਹੈ। ਉਹਦੇ ਵਿੱਚ ਜਿਹੜਾ ਸ਼ਹਿਰੀ ਪ੍ਰਧਾਨ ਵੀ ਥਾਪੇ ਜਾਣਗੇ, ਹਲਕਾ ਇੰਚਾਰਜ ਵੀ ਲਗਾ, ਹਾਂ ਉਹ ਸਾਰਾ ਥਾਪਿਆ ਜਾਊਗਾ, ਜਿਹਦੇ ਪ੍ਰਧਾਨ ਵੀ ਜਿਹੜਾ ਚੁਣਿਆ ਜਾਊਗਾ।
ਉਹ ਸੰਗਠਨ ਦਾ ਜਿਹੜਾ ਉਹਨਾਂ ਨੇ ਕਰਤਾ।
ਤੇ ਉਸ ਤੋਂ ਬਾਅਦ ਆਹ ਭਰਤੀ ਦਾ ਕੀ ਹੋਵੇਗਾ? ਕੀ ਤੁਹਾਨੂੰ ਲੱਗਦਾ ਕੋਈ ਜਦੋਂ ਉਹਨਾਂ ਨੇ ਆਪਣਾ ਪ੍ਰਧਾਨ ਵੀ ਚੁਣ ਲਿਆ, ਸਾਰੇ ਹਲਕੇ ਦੇ ਨੁਮਾਇੰਦੇ ਵੀ ਚੁਣ ਲਏ, ਕੋਈ ਅਸਰ ਦੇਖਣ ਨੂੰ ਮਿਲੂਗਾ?
ਦੇਖੋ ਉਹ ਗੱਲ ਹੈ, ਦੇਖੋ ਦੋਨੋਂ ਧਿਰਾਂ ਆਪੋ ਆਪਣੀ ਡਫਲੀ ਵਜਾ ਰਹੀਆਂ।
ਹਾਂ
ਸੁਖਬੀਰ ਸਿੰਘ ਬਾਦਲ ਦਾ ਧੜਾ ਕਹਿੰਦਾ ਵੀ ਸਾਡੀ ਭਰਤੀ ਸ੍ਰੀ ਅਕਾਲ ਤਖਤ ਸਾਹਿਬ ਮੁਤਾਬਕ ਹੈ।
ਹੂੰ
ਉਹ ਕਹਿੰਦੇ ਆਓ ਤੁਸੀਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈ, ਉਹ ਕਹਿੰਦੇ ਤੁਹਾਡੀ ਨਿਗਰਾਨੀ ਲਈ ਬਣਾਈ ਸੀ, ਆਓ ਨਿਗਰਾਨੀ ਕਰੋ, ਦੱਸੋ ਕੀ ਚੈੱਕ ਕਰਨਾ, ਸਾਡੀ ਭਰਤੀ ਚੈੱਕ ਕਰਨੀ ਆ, ਤੁਸੀਂ ਡੈਲੀਗੇਟ ਚੈੱਕ ਕਰਨੇ ਆ, ਆਓ ਬੈਠੋ ਸਾਡੇ ਨਾਲ ਬੈਠੋ। ਉਹ ਕਹਿੰਦੇ ਅਸੀਂ ਤਾਂ ਤੁਹਾਡੇ ਬੰਦਿਆਂ ਨੂੰ ਜਿਹੜੇ ਇੰਚਾਰਜ ਵੀ ਲਾਇਆ ਸੀ, ਕਿਸੇ ਨੂੰ ਕਿਸੇ ਜ਼ਿਲ੍ਹੇ ਦਾ ਲਾਤਾ, ਬਲਾਕ ਦਾ ਲਾਤਾ ਸੀ, ਲਾਇਆ ਸੀਗਾ, ਤੁਸੀਂ ਅਸਤੀਫਾ ਦੇ ਕੇ ਨਹੀਂ ਬਣੇ, ਅਸੀਂ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਹੁਣ ਉਹ ਕਹਿੰਦੇ ਸਾਡੀ ਭਰਤੀ ਸਹੀ ਹੈ, 20 ਲੱਖ ਆ, 50 ਲੱਖ ਆ, 30 ਲੱਖ ਆ, 23 ਲੱਖ ਆ, 33 ਲੱਖ ਆ, ਸਾਡੀ ਭਰਤੀ ਬਿਲਕੁਲ ਸਹੀ ਚੱਲ ਰਹੀ ਹੈ ਔਰ ਸਾਡੇ ਡੈਲੀਗੇਟ ਬਣਨਗੇ ਤੇ ਸਾਡਾ ਪ੍ਰਧਾਨ ਵੀ ਚੁਣਿਆ ਜਾਣਾ, ਸਾਡੇ ਕੋਲ ਚੋਣ ਨਿਸ਼ਾਨ ਵੀ ਤੱਕੜੀ ਹੈ ਤੇ ਸਾਡੇ ਅਕਾਊਂਟ ਵੀ ਖੁੱਲੇ ਆ। ਫਿਰ ਹੁਣ ਗੱਲ ਤਾਂ ਇਹ ਆ ਵੀ ਜੇ ਉਹ ਚੋਣ ਨਿਸ਼ਾਨ ਉਧਰ ਹੈ ਤਾਂ ਜੇਕਰ ਕੱਲ੍ਹ ਨੂੰ ਮੰਨ ਲੈਂਦੇ ਆ ਕਿ ਇਹ ਅਕਾਲੀ ਦਲ ਜਿਹੜਾ ਸੁਧਾਰ ਲਹਿਰ ਵਾਲਾ 50 ਲੱਖ ਕਰ ਜਾਂਦਾ ਜਾਂ ਉਹਨਾਂ ਤੋਂ ਕ੍ਰੋਸ ਕਰ ਜਾਂਦਾ ਜਾਂ ਉਹਨਾਂ ਦੇ ਨੇੜੇ ਤੇੜੇ ਪਹੁੰਚ ਜਾਂਦਾ, ਤੇ ਫਿਰ ਤੱਕੜੀ ਕਿਹਦੇ ਕੋਲ ਜਾਊਗੀ?
ਹਾਂ, ਇਹ ਵੀ ਸਵਾਲ ਹੈ ਬਿਲਕੁਲ।
ਤੱਕੜੀ ਨੂੰ ਲੈਣ ਲਈ ਦੇਖੋ ਇਹ ਤਾਂ ਹੈ ਨਹੀਂ ਕਿ ਤੁਹਾਡੀਆਂ ਫੌਜਾਂ ਜ਼ਿਆਦਾ ਕੇ ਤੱਕੜੀ ਭੱਜ ਕੇ ਖੋਹ ਲਿਆਓਗੇ।
ਇਹ ਚੋਣ ਨਿਸ਼ਾਨ ਕਿਹਦੇ ਕੋਲ ਜਾਊਗਾ ਫਿਰ?
ਇਹ ਇੱਕ ਤੱਕੜੀ ਚੋਣ ਨਿਸ਼ਾਨ ਹੈ, ਇਹ ਇੱਕ ਤੱਕੜੀ ਹੈ ਜਿਹੜੀ ਤੱਕੜੀ ਇੱਕ ਸੰਵਿਧਾਨਿਕ ਚੋਣ ਨਿਸ਼ਾਨ ਹੈ। ਇਹਨੂੰ ਲੈਣ ਦੇ ਲਈ ਤੁਹਾਨੂੰ ਕੋਰਟਾਂ 'ਚ ਚੱਕਰ ਕਰਨੇ ਪੈਣਗੇ, ਤੁਹਾਨੂੰ ਹਾਈ ਕੋਰਟ ਸੁਪਰੀਮ ਕੋਰਟ ਜਾਣਾ ਪਏਗਾ। ਸੁਪਰੀਮ ਕੋਰਟ ਦਾ ਪਹਿਲਾਂ ਹੀ ਤੁਹਾਡਾ ਦੋ ਸੰਵਿਧਾਨਾਂ ਦਾ ਜਿਹੜਾ ਮਸਲਾ ਚੱਲ ਰਿਹਾ। ਤਾਂ ਇਸ ਕਰਕੇ ਇਹ ਬੜੀ ਗੁੰਝਲਦਾਰ ਜਿਹੜੀ ਸਿਸਟਮ ਬਣਿਆ ਹੋਇਆ। ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਿਹੜਾ ਉਹ ਮੈਨੂੰ ਲੱਗਦਾ ਵੀ 15-20 ਦਿਨ ਦੇ ਵਿੱਚ ਵਿੱਚ ਆਪਣਾ ਪ੍ਰਧਾਨ ਥਾਪ ਦੇਗਾ। ਹੁਣ ਇਹਨਾਂ ਦੀ ਜਿਹੜੀ ਭਰਤੀ ਆ ਲੰਬਾ ਸਮਾਂ ਚੱਲਦੀ ਹੈ ਜਾਂ ਕਿੰਨੀ ਕੁ ਦੇਰ ਜਾ ਕੇ ਕਿੱਥੇ ਕਿਸਾਨ ਮੁੱਕਦੇ ਨੇ ਜਾਂ ਐਂਡ ਜਾ ਕੇ ਪ੍ਰਧਾਨ ਆਪਣਾ ਵੱਖਰਾ ਥਾਪਣਗੇ, ਤਾਂ ਜੇ ਆਉਣ ਵਾਲਾ ਸਮਾਂ ਦੱਸੋ।
ਇੱਕ ਹੋਰ ਸਵਾਲ ਹੈ ਰੁਪਾਣਾ, ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਗਿਆਨੀ ਹਰਪ੍ਰੀਤ ਸਿੰਘ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗਏ ਨੇ, ਉੱਥੇ ਪ੍ਰਚਾਰ ਵੀ ਕਰ ਰਹੇ ਨੇ, ਇਹ ਸਾਰੀ ਸਥਿਤੀ ਜਿਹੜੀ ਹੈ ਲਗਾਤਾਰ ਦੱਸ ਰਹੇ ਨੇ, ਤੁਹਾਨੂੰ ਲੱਗਦਾ ਵੀ ਕੋਈ ਅਸਰ ਹੋਵੇਗਾ ਜਿਹੜੇ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਬੈਠੀ ਹੈ?
ਨਹੀਂ, ਦੇਖੋ, ਅਸਰ ਤਾਂ ਹੋਊਗਾ, ਪਰ ਗੱਲ ਇਹ ਹੈ ਵੀ ਮੈਂ ਪਹਿਲਾਂ ਵੀ ਗੱਲ ਕਹੀ ਹੈ ਕਿ ਗੱਲ ਜਿਹੜੇ ਅਸਰ ਹੋਣੇ ਨੇ ਪੰਜਾਬ ਤੋਂ ਹੀ ਹੋਣੇ ਨੇ ਤੇ ਪੰਜਾਬ 'ਚ ਹੀ ਖਤਮ ਹੋਣੇ ਆ। ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਅਸਰ ਹੈਗੇ, ਸੰਗਤਾਂ ਉੱਥੇ ਬੈਠੀਆਂ, ਠੀਕ ਹੈ, ਉਹ ਭਾਵਨਾਵਾਂ ਉਹਨਾਂ ਦੀਆਂ ਹੈਗੀਆਂ, ਪਰ ਜਿਹੜੀ ਬਹੁ ਗਿਣਤੀ ਆ ਉਹ ਤਾਂ ਪੰਜਾਬ 'ਚ ਹੀ ਹੈ। ਠੀਕ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਆਉਂਦੀ ਵੀ ਆ, ਆਏ ਆ ਕੇ ਮੰਨ ਲਓ ਇਲੈਕਸ਼ਨ ਦੇ ਵਿੱਚ ਪਹਿਲੀ ਗੱਲ ਤਾਂ ਉੱਥੇ ਵੋਟ ਕਈਆਂ ਦੀ ਹੈਗੀ ਹੈ, ਕਈਆਂ ਦੀ ਹੈ ਵੀ ਨਹੀਂ। ਬਹੁਤ ਦਿਨ ਤਾਂ ਗ੍ਰੀਨ ਕਾਰਡ ਹੋ ਗਈ ਤੇ ਵੋਟ ਹੀ ਨਹੀਂ ਹੈਗੀ। ਜਿਹੜੀਆਂ ਸੰਗਤਾਂ ਉੱਥੇ ਬੈਠੀਆਂ ਨੇ, ਉਹ ਕੀ ਆਪਾਂ ਉੱਥੇ ਜਿਹੜੀ ਮੈਂਬਰਸ਼ਿਪ ਬਣਾ ਕੇ ਉੱਥੇ ਚੋਣ ਥੋੜ੍ਹਾ ਲੜਨੀ ਆ, ਚੋਣ ਤਾਂ ਪੰਜਾਬ ਤੇ ਲੜਨੀ ਆ ਅਸੀਂ।
ਪੰਜਾਬ ਜਾਣਾ, ਬਿਲਕੁਲ
ਠੀਕ ਹੈ, ਉੱਥੇ ਤੁਸੀਂ ਭਰਤੀ ਕਰੋ, ਨਹੀਂ ਇਹ ਨਹੀਂ ਵੀ ਨਹੀਂ। ਹੁਣ ਬਹੁਤੇ ਪਾਰਟੀਆਂ ਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੀਆਂ ਨੇ ਕਿ ਫੰਡ ਇਕੱਠਾ ਕਰਨ ਜਾਂਦੀਆਂ ਨੇ, ਤਾਂ ਫਿਰ ਕੀ ਸਾਡੇ ਤੇ ਵੀ ਇਹੀ ਧੱਬਾ ਲੱਗੇਗਾ?
8 ਘੰਟੇ, ਬਿਲਕੁਲ।
ਸੁਧਾਰ ਲਹਿਰ ਤੇ ਕੀ ਇਹ ਧੱਬਾ ਲੱਗੇਗਾ ਕਿ ਅਸੀਂ ਵੀ ਉੱਥੋਂ ਫੰਡ ਇਕੱਠਾ ਕਰਨ ਜਾ ਰਹੇ ਹਾਂ? ਅੱਜ ਕੱਲ੍ਹ ਇਹ ਬਹੁਤ ਵੱਡਾ ਧੱਬਾ ਲੱਗ ਰਿਹਾ ਕਿ ਪਾਰਟੀਆਂ ਉੱਥੇ ਜਾ ਰਹੀਆਂ, ਜਾ ਕੇ ਫੰਡ ਇਕੱਠਾ।
ਮੈਨੂੰ ਲੱਗਦਾ ਆਪਾਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਕੀ ਕੁਝ ਕਹਿ ਰਹੇ ਨੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਬਾਰੇ ਜਾਂ ਉੱਥੇ ਕੀ ਪ੍ਰਚਾਰ ਕਰ ਰਹੇ ਨੇ, ਆਪਾਂ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਸੁਣਾ ਦਿੰਦੇ ਹਾਂ।
ਇਸ ਲਈ ਹਾਜ਼ਰ ਹੋਏ ਹੈ ਕਿਉਂਕਿ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਕਿਲੋਮੀਟਰ ਦੂਰ ਸਾਨੂੰ ਪੰਜਾਬ ਦਾ, ਪੰਜਾਬ ਦੇ ਰਾਜਸੀ ਹਾਲਾਤਾਂ ਦਾ, ਪੰਜਾਬ ਦੇ ਧਾਰਮਿਕ ਹਾਲਾਤਾਂ ਦਾ ਫਿਕਰ ਹੈ, ਚਿੰਤਾ ਹੈ। ਵਗਦੀ ਨਦੀ ਦਾ ਪਾਣੀ ਕਦੇ ਬਦਬੂ ਨਹੀਂ ਮਾਰਦਾ। ਬਦਬੂ ਉਦੋਂ ਪੈਦਾ ਹੁੰਦੀ ਹੈ ਜਦੋਂ ਪਾਣੀ ਖੜ ਜਾਂਦਾ ਹੈ। ਸਿਆਸਤ ਦੇ ਵਿੱਚ ਵੀ ਜਦੋਂ ਸਿਆਸਤਦਾਨ ਪਰਿਵਰਤਨ ਕਰਦੇ ਰਹਿੰਦੇ ਆ ਪਾਰਟੀਆਂ ਦੇ ਅੰਦਰ, ਤੇ ਉਹ ਪਾਰਟੀਆਂ ਦਿਸ਼ਾਹੀਨ ਨਹੀਂ ਹੁੰਦੀਆਂ। ਦਿਸ਼ਾਹੀਨ ਉਦੋਂ ਹੁੰਦੀਆਂ ਜਦੋਂ ਪਾਰਟੀਆਂ 'ਚ ਖੜੋਤ ਆ ਜਾਂਦੀ ਹੈ, ਤੇ ਖੜੋਤ ਉਦੋਂ ਆਉਂਦੀ ਹੈ ਜਦੋਂ ਇੱਕ ਪਰਿਵਾਰ ਪਾਰਟੀਆਂ ਨੂੰ ਆਪਣੀ ਜਗੀਰ ਸਮਝਣ ਲੱਗ ਪੈਂਦਾ। ਹਿੰਦੁਸਤਾਨ ਦੀਆਂ ਪਾਰਟੀਆਂ ਦਾ ਇਤਿਹਾਸ ਦੇਖ ਲਓ। ਸਾਊਥ ਇੰਡੀਆ ਦੇ ਵਿੱਚ ਪਰਿਵਾਰਕ ਪਾਰਟੀਆਂ ਡੈਮੇਜ ਹੋ ਗਈਆਂ, ਯੂਪੀ ਦੇ ਵਿੱਚ ਮਾਇਆਵਤੀ ਦੀ ਪਾਰਟੀ ਡੈਮੇਜ ਹੋ ਗਈ, ਹਰਿਆਣੇ ਦੇ ਵਿੱਚ ਚੌਟਾਲਿਆਂ ਦੀ ਪਾਰਟੀ ਡੈਮੇਜ ਹੋ ਗਈ, ਬਿਹਾਰ ਦੇ ਵਿੱਚ ਲਾਲੂ ਦੀ ਪਾਰਟੀ ਦਾ ਹਾਲ ਹੈ, ਤੇ ਕਾਂਗਰਸ ਦਾ ਦੇਖ ਲਓ, ਕਾਂਗਰਸ ਦਾ ਵੀ ਇਹੋ ਹਾਲ ਹੈ। ਤੇ ਇਹੋ ਵਰਤਾਰਾ ਪੰਜਾਬ ਦੇ ਵਿੱਚ Shiromani Akali Dal ਦੇ ਨਾਲ ਵਰਤਿਆ। Shiromani Akali Dal ਬਾਕੀ ਸਿਆਸੀ ਪਾਰਟੀਆਂ ਵਾਂਗੂ ਕੋਈ ਸਿਆਸੀ ਪਾਰਟੀ ਨਹੀਂ ਹੈ। ਉਹ ਸਿੱਖਾਂ ਦੀ ਰਾਜਸੀ ਪ੍ਰਤੀਨਿਧਤਾ ਕਰਦੀ ਜਮਾਤ, ਸਿੱਖਾਂ ਦੀ ਰਾਜਸੀ ਪ੍ਰਤੀਨਿਧਤਾ ਕਰਦੀ ਜਮਾਤ। ਔਰ ਅਕਾਲੀ ਪੋਲਿਟਿਕਸ ਦਾ ਇਤਿਹਾਸ ਹੈ ਕਿ ਅਕਾਲੀ ਲੀਡਰ ਆਪਸ ਦੇ ਵਿੱਚ ਝਗੜਦੇ ਵੀ ਰਹਿੰਦੇ ਸੀ, ਲੜਦੇ ਵੀ ਰਹਿੰਦੇ ਸੀ, ਕਦੇ ਰੁੱਸ ਵੀ ਜਾਂਦੇ ਸੀ, ਕਦੇ ਮੰਨ ਵੀ ਜਾਂਦੇ ਸੀ, ਪਰ ਕਦੇ ਸਿਧਾਂਤਾਂ ਨੂੰ, ਪਰੰਪਰਾਵਾਂ ਨੂੰ ਪਿੱਠ ਨਹੀਂ ਸੀ ਦਿਆ ਕਰਦੇ। ਇਹੋ ਕਾਰਨ ਸੀ ਕਿ ਪੰਥਕ ਵੋਟ ਬੈਂਕ ਦੇ ਉੱਤੇ ਉਹਨਾਂ ਦਾ ਪੂਰੀ ਤਰ੍ਹਾਂ ਜਿਹੜਾ ਹੈ ਉਹ ਕੰਟਰੋਲ ਹੁੰਦਾ ਸੀ।
ਜਿਹੜੇ ਸਿੱਖ ਪਰਿਵਾਰਾਂ 'ਚ ਜਨਮੇ ਆ, ਉਹ ਅਕਾਲੀ ਪਾਰਟੀ ਨੂੰ ਆਪਣੀ ਮਾਂ ਪਾਰਟੀ ਦੇ ਤੁਲ ਸਮਝਦੇ ਸੀ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ। ਕਹਿੰਦੇ ਇੱਕ ਵਾਰੀ ਇਲੈਕਸ਼ਨ ਦੇ ਵਿੱਚ ਕੋਈ ਕਾਂਗਰਸੀ ਲੀਡਰ ਆਪਣੀ ਗੱਡੀ ਤੇ ਜਾ ਰਿਹਾ ਸੀ ਤੇ ਪੰਜ ਸੱਤ ਘਰ ਸੀ ਖੇਤਾਂ ਦੇ ਵਿੱਚ। ਉਹਨੇ ਸੋਚਿਆ ਵੀ ਇਹ ਪੰਜ ਸੱਤ ਘਰ ਹੈ ਖੇਤਾਂ ਦੇ ਵਿੱਚ, ਤੇ ਕਿਉਂ ਨਾ ਮੈਂ ਇੱਥੇ ਇਹਨਾਂ ਘਰਾਂ ਦੇ ਵਿੱਚ ਵੋਟਾਂ ਵਾਸਤੇ ਕਹਿ ਜਾਂ। ਉਹ ਪੰਜ ਸੱਤ ਘਰ ਇੱਕੋ ਹੀ ਪਰਿਵਾਰ ਦੇ ਸੀ ਤੇ ਉਹਨਾਂ ਦਾ ਬਜ਼ੁਰਗ ਜਿਹੜਾ ਸੀ ਉਹ ਕਿਤੇ ਬਾਹਰ ਬੈਠਾ ਸੀ ਤੇ ਉਹਦੀ ਦਾੜ੍ਹੀ ਕੱਟੀ ਹੋਈ ਸੀ। ਉਹਨੂੰ ਜਾ ਕੇ ਕਹਿਣ ਲੱਗਿਆ, ਬਜ਼ੁਰਗੋ, ਮੈਂ ਫਲਾਨਾ ਸਿਉਂ, ਫਲਾਨੀ ਪਾਰਟੀ ਤੋਂ, ਮੈਨੂੰ ਪਤਾ ਲੱਗਿਆ ਤੁਹਾਡੀਆਂ ਇੱਥੇ ਵੋਟਾਂ ਤੇ ਇਲੈਕਸ਼ਨ ਚੱਲਦੀ ਹੈ, ਸਾਡੇ ਕੈਂਡੀਡੇਟ ਨੂੰ ਵੋਟਾਂ ਪਾਇਓ। ਉਹ ਕਹਿੰਦਾ ਵੀ ਗੱਲ ਹੈ ਕਿ ਤੁਸੀਂ ਚਾਹ ਪੀਣੀ ਹੈ ਚਾਹ ਦੱਸੋ, ਦੁੱਧ ਪੀਣਾ ਦੁੱਧ ਦੱਸੋ, ਜੇ ਪ੍ਰਸ਼ਾਦਾ ਛਕਣਾ ਮੈਂ ਪ੍ਰਸ਼ਾਦਾ ਤਿਆਰ ਕਰਾ ਦੇਣਾ, ਤੇ ਵੋਟਾਂ ਦਾ ਭਾਈ ਅਸੀਂ ਪੰਥ ਦੀ ਪਾਰਟੀ ਨੂੰ ਪਾਉਣੀ ਹੈ। ਉਹ ਕਹਿਣ ਲੱਗਿਆ, ਬਾਬਾ ਇੱਕ ਗੱਲ ਦੱਸ, ਦਾੜ੍ਹੀ ਤੇਰੀ ਕੱਟੀ ਹੈ, ਤੇਰਾ ਪੰਥ ਨਾਲ ਕੀ ਵਾਹ ਵਾਸਤਾ ਓਏ? ਉਹ ਕਹਿੰਦਾ, ਹੁਣ ਤੂੰ ਕੀ ਸਮਝਦਾ ਹੈ, ਮੇਰੀ ਤਾਂ ਕੱਟੀ ਹੈ ਤੇ ਕਾਂਗਰਸ ਨੂੰ ਵੋਟਾਂ ਪਾ ਕੇ ਮੈਂ ਪੰਥ ਦੀ ਵੀ ਕੱਟ ਦਿਆਂ?
ਵਾਹਿਗੁਰੂ।
ਇਹ ਨਹੀਂ ਹੋਣਾ। ਇਸ ਤਰ੍ਹਾਂ ਦੀ ਸਪਿਰਿਟ ਸੀ। ਲੇਕਿਨ ਜਦੋਂ Shiromani Akali Dal ਤੇ ਕਬਜ਼ਾ ਹੋ ਗਿਆ, 20 ਸਾਲਾਂ 'ਚ ਇੱਕ ਜਨਰੇਸ਼ਨ ਬਦਲ ਜਾਂਦੀ ਹੈ ਤੇ 30 ਸਾਲਾਂ 35 ਸਾਲਾਂ ਤੋਂ ਇੱਕ ਪਰਿਵਾਰ ਤੁਰਿਆ ਆਉਂਦਾ। ਖੜੋਤ ਪੈਦਾ ਹੋਣੀ ਸੰਭਵ ਸੀ, ਖੜੋਤ ਪੈਦਾ ਹੋ ਗਈ, ਸਿਧਾਂਤ ਛੱਡੇ ਗਏ, ਪਰੰਪਰਾਵਾਂ ਛੱਡੀਆਂ ਗਈਆਂ। ਇਹ ਕਾਰਨ ਸੀ। ਬੜਾ ਵਰਤਾਰਾ ਵਰਤਾਇਆ, ਉਹਦੀ ਪਿੱਠ ਭੂਮੀ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਭਾਈ ਭੁਪਿੰਦਰ ਸਿੰਘ ਨੇ ਕਿਹਾ ਕਿ ਇਹਨਾਂ ਨੇ ਮਾਫੀ ਕਈ ਵਾਰ ਮੰਗੀ ਸੀ ਗਾਹੇ ਬਗਾਹੇ ਸਟੇਜਾਂ ਤੋਂ, ਪਰ ਗੱਲ ਨਹੀਂ ਸੀ ਬਣੀ। ਜਦੋਂ ਮੈਂ ਬਤੌਰ ਸੇਵਾਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਕਰ ਰਿਹਾ ਸੀ ਤੇ ਇੱਕ ਵਾਰੀ ਅਪਰੋਚ ਨਹੀਂ ਸੀ ਹੋਈ, ਕਈ ਵਾਰੀ ਅਪਰੋਚ ਹੋਈ ਸੀ।
ਗੱਲ ਜਿਹੀ ਨਹੀਂ ਬਣੀ, ਤੁਸੀਂ ਸਾਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰੋ, ਅਸੀਂ ਖਿਮਾ ਜਾਚਨਾ ਮੰਗਾਂਗੇ ਤੇ ਤੁਸੀਂ ਸਾਨੂੰ ਧਾਰਮਿਕ ਤਨਖਾਹ ਲਾ ਕੇ ਤੇ ਘਰੇ ਤੋਰੋ। ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਜੇ ਇਸ ਤਰ੍ਹਾਂ ਦਾ ਵਰਤਾਰਾ ਵਰਤ ਗਿਆ, ਤੁਸੀਂ ਪਤਾ ਨਹੀਂ ਬਾਹਰ ਆਉਣਾ ਹੈ ਕਿ ਨਹੀਂ ਆਉਣਾ, ਪਰ ਅਸੀਂ ਜ਼ਰੂਰ ਡੁੱਬ ਜਾਂਗੇ। ਇਹ ਨਹੀਂ ਹੋਣਾ। ਤੁਸੀਂ ਆਪ ਹੀ ਅਖੰਡ ਪਾਠ ਸਾਹਿਬ ਕਰਾਓ, ਆਪ ਹੀ ਜੋੜੇ ਝਾੜੋ, ਆਪ ਹੀ ਭਾਂਡੇ ਮਾਂਜੋ, ਆਪ ਹੀ ਅਰਦਾਸ ਕਰੋ ਤੇ ਆਪ ਹੀ ਘਰੇ ਚੱਲ ਜਾਓ। ਇਹਨਾਂ ਨੇ 2 ਸਾਲ ਇਸ ਤਰ੍ਹਾਂ ਕੀਤਾ।
ਦੇਖੋ, ਗਿਆਨੀ ਹਰਪ੍ਰੀਤ ਸਿੰਘ, ਤੁਸੀਂ ਪਹਿਲਾਂ ਵੀ ਕਿਹਾ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਆ, ਠੀਕ ਹੈ, ਚੰਗੀ ਗੱਲ ਆ, ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ, ਸ਼੍ਰੋਮਣੀ ਅਕਾਲੀ ਸੁਧਾਰ ਦੇ ਲਈ ਪ੍ਰੇਰਿਤ ਕਰ ਰਹੇ ਨੇ, ਪ੍ਰੇਰਿਤ ਕਰਨਾ ਚਾਹੀਦਾ ਨੋ ਡਾਊਟ, ਪਰ ਗੱਲ ਇਹ ਹੈ ਵੀ ਹੁਣ ਉਹਦਾ ਅਸਰ ਕਿੰਨਾ ਕੁ ਹੋਊਗਾ, ਇਹਦੇ ਬਾਰੇ ਹਾਲੇ ਕੁਝ ਕਹਿਣਾ ਬਹੁਤਾ ਜ਼ਿਆਦਾ ਠੀਕ ਨਹੀਂ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਠੀਕ ਹੈ ਰਪਾਣੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅੱਜ ਅਸੀਂ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜ਼ਿਕਰ ਕੀਤਾ ਹੈ, ਭਰਤੀ ਮੁਹਿੰਮ ਚੱਲ ਰਹੀ ਹੈ ਉਹਦਾ ਜ਼ਿਕਰ ਕੀਤਾ ਹੈ, ਸੁਖਬੀਰ ਸਿੰਘ ਬਾਦਲ ਦੀ ਵੀ ਗੱਲ ਹੋਈ ਹੈ ਤੇ ਨਾਲ ਹੋਈ ਹੈ ਗਿਆਨੀ ਹਰਪ੍ਰੀਤ ਸਿੰਘ ਦੀ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਨੇ ਪ੍ਰਚਾਰ ਕਰ ਰਹੇ ਨੇ, ਇਹ ਸਾਰੀ ਸਥਿਤੀ ਨੂੰ ਦੱਸ ਰਹੇ ਨੇ ਕਿ ਆਖਰਕਾਰ ਉਹਦਾ ਅਸਰ ਕੀ ਹੋਵੇਗਾ, ਕਿ ਵਾਕਈ ਕਿ ਹੁਣ ਸਾਰਾ ਜਿਹੜਾ ਹੈ ਪੰਥਕ ਪਲੇਟਫਾਰਮ ਦੇ ਉੱਪਰ ਇਕੱਠਾ ਹੋਵੇਗਾ ਜਾਂ ਫਿਰ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਹੈ ਉਹ ਆਪਣਾ ਅਲੱਗ ਧੜਾ ਬਣਾ ਕੇ ਅਕਾਲੀ ਦਲ ਸਥਾਪਿਤ ਕਰੇਗੀ, ਕੀ ਕੁਝ ਹੋਵੇਗਾ ਉਹ ਦੁਬਾਰਾ ਮੁੜ ਦੁਬਾਰਾ ਅਸੀਂ ਤੁਹਾਨੂੰ ਜਿਹੜਾ ਹੈ ਬੋਲਦਾ ਪੰਜਾਬ ਦੇ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.